ਨਗਰ ਨਿਗਮ ਮੋਹਾਲੀ ਦੀ ਸਾਲ 2023 ਦੀ ਆਖਰੀ ਮੀਟਿੰਗ ਹੋਈ ਕਿਹਨਾ ਮੁੱਦਿਆਂ ਦੇ ਉੱਤੇ ਹੋਈ ਗੱਲਬਾਤ ਜਾਣਕਾਰੀ ਦਿੰਦੇ ਹੋਏ ਮੇਅਰ ਮੋਹਾਲੀ ਅਮਰਜੀਤ ਸਿੰਘ ਜੀਤੀ ਸਿੱਧੂ ਅੱਜ ਆ ਕੀ ਬਾਹਰ ਹੜਤਾਲ ਚੱਲ ਰਹੀ ਆ ਸਫਾਈ ਸੇਵਕਾਂ ਦੀ ਉਹਦੇ ਤੁਸੀਂ ਸਾਰਿਆਂ ਨੇ ਜੋ ਉਹਨਾਂ ਦੀਆਂ ਮੰਗਾਂ ਸੀਗੀਆਂ ਅਸੀਂ ਹਾਊਸ ਵੱਲੋਂ ਲਿਖ ਕੇ ਸਰਕਾਰ ਨੂੰ ਭੇਜੀਆਂ ਜੋ ਜੋ ਸਰਕਾਰ ਮਨਜ਼ੂਰ ਕਰ ਦੂਗੀ ਅਸੀਂ ਉਹ ਲਾਗੂ ਕਰਾਂਗੇ ਮਤਲਬ ਉੱਜੀ ਗੱਲ ਮਕੈਨੀਕਲ ਸਵੀਪਿੰਗ ਦੀ ਹੈਗੀ ਆ ਤੇ ਸ਼ਾਇਦ ਉਹ ਸਫਾਈ ਦੀ ਹਾਲਤ ਮਾੜੀ ਆ ਜੇ ਅਸੀਂ ਜਿਹੜਾ ਹੈਗਾ ਹਸਪਤਾਲ ਵਿੱਚ ਪਾਸ ਹੋ ਗਿਆ ਤੇ ਉਹਦਾ ਵਰਕ ਆਰਡਰ ਕੱਢ ਦਾਂਗੇ ਤੇ ਜਮ ਮਕੈਨਿਕ ਸਪੀਕਿੰਗ ਦੀ ਮਸ਼ੀਨਾਂ ਦਾ ਸਫਾਈ ਸ਼ੁਰੂ ਹੋ ਜਾਏਗੀ। ਤੀਸਰਾ ਸੀਗਾ ਐਡਵਰਟਾਈਜ਼ਮੈਂਟ ਵਾਲਾ। ਉਹ ਪਹਿਲਾਂ ਦੋ ਗਰੁੱਪਾਂ ਦੇ ਵਿੱਚ ਸੀਗਾ ਦੋ ਜ਼ੋਨ ਸੀਗੇ ਉਹ ਚਾਰ ਘਟੇ ਉਹ ਚਾਰ ਜਿਹੋ ਨਾਲ ਟੈਂਡਰ ਆ ਜਾਣਗੇ ਉਹਨਾਂ ਸ਼ਹਿਰ ਨੂੰ ਕਮਾਈ ਉਹ ਵੀ ਵੱਧ ਜੇਗੀ। ਪੁਰਿਸਤੋਲਾਬਾ ਤਾਨੀਮ ਔਰ ਜਨਰਲ ਗੱਲਾਂ ਸੀਗੀਆਂ ਇੱਕ ਦੱਸੋ ਜਿਹੜੀ ਆ ਖਾਸ ਤੌਰ ਤੇ ਰੇੜੀਆਂ ਫੜੀਆਂ ਦਾ ਜਿਹੜਾ ਇਹ ਕਾਉਂਸਲਰਾਂ ਨੇ ਜਿਹੜਾ ਰੌਲਾ ਪਾਇਆ ਕਿ ਬਹੁਤ ਜ਼ਿਆਦਾ ਵੱਧ ਗਈਆਂ ਨੇ ਪਹਿਲਾਂ ਨਾਲ ਇਹਦੇ ਬਾਰੇ ਕੀ ਕਰਨ ਜਾ ਰਹੇ ਨੇ ਬਿਲਕੁਲ ਜਿਹੜੀ ਬੜੀ ਵਧੀ ਹੋਈ ਹੈ ਜੀ ਬਹੁਤ ਜ਼ਿਆਦਾ ਔਰ ਅਸੀਂ ਇੱਕ ਦਾ ਜਿਹੜੀ ਹੈਗੀ ਆ ਕਮੇਟੀ ਬਣਾਤੀ ਜਿਹੜੀ ਉਹਨਾਂ ਨੇ ਗੱਲ ਕੀਤੀ ਸੀ ਪਿੰਡਾਂ ਵਾਸਤੇ ਨਕਸ਼ਿਆਂ ਦੀ ਗੱਲ ਕੀਤੀ ਸੀ ਰੇੜੀ ਫੜੀ ਵਾਸਤੇ ਵੀ ਇੱਕ ਵਾਰੀ ਮੈਂ ਆਪਣੇ ਲੈਵਲ ਤੇ ਚੈੱਕ ਕਰਦਾ ਇਹ ਤਾਂ ਅਭੀ ਸਮੱਸਿਆ ਜਿਹੜੇ ਦੇਖਣ ਨੂੰ ਮਿਲੀ ਐ ਇਹਦਾ ਵੀ ਅਸੀਂ ਹਲ ਜਲਦੀ ਕਰਾਂਗੇ ਤੇ ਜਿਹੜੇ ਇੱਕ ਇੱਕ ਹੋਰ ਮੈਂਬਰ ਨੇ ਚੱਕਿਆ ਸੀ ਕਿ ਪਿਛਲੇ ਸਮੇਂ ਦੇ ਦੌਰਾਨ ਜਿਹੜੇ ਮੈਂਬਰ ਜਿਹੜੇ ਰਜਿਸਟਰਡ ਸੀਗੇ ਰੇਡੀ ਵਾਲੇ ਉਹਨਾਂ ਤੋਂ ਵੀ ਪੈਸੇ ਨਹੀਂ ਲਏ ਜਾ ਰਹੇ ਹਨ ਉਹਨਾਂ ਤੋਂ ਵੀ ਪੈਸੇ ਨਹੀਂ ਲਏ ਜਾ ਰਹੇ ਇਹਦੇ ਬਾਰੇ ਹੁਣ ਕੀ ਕਰਦੇ ਹੋ ਉਹ ਚੀਜ਼ ਮੈਂ ਵੈਰੀਫਾਈ ਕਰ ਲੈਣਾ ਤੇ ਨਹੀਂ ਲਏ ਗਏ ਤਾਂ ਕਿਉਂ ਨਹੀਂ ਲਏ ਗਏ ਉਹਦੀ ਆਪਣੀ ਇਨਕੁਆਰੀ ਕਰਦੇ ਮੇਰੇ ਨਾਲ ਮੈਂ ਵੀ ਦੇਖੇਗਾ ਰੈਡੀ ਮੋਰੀ ਹਾਲਾਤੇ ਤੇ ਜਿਹੜੇ ਸ਼ੋਰੂਮ ਵਾਲੇ ਉਹ ਵੀ ਆਪਣਾ ਸਮਾਨ ਸਾਰਾ ਫਰਾਂਟ ਦੇ ਚ ਰੱਖਦੇ ਉਹਨਾਂ ਵੱਲੋਂ ਵੀ ਬਹੁਤ ਚੈੱਕ ਕਰਤਾ ਗਿਆ ਇਹ ਤਾਂ ਬਿਲਕੁਲ ਉਹ ਗੱਲ ਵੈਰੀਫਾਈ ਕਰਨ ਦੀ ਲੋੜ ਹੈ ਕਰਨ ਦਾ ਬਦਲ ਜੇ ਨਹੀਂ ਕਰਦੇ ਕਰਦੇ ਸਰ ਅੱਜ ਹਾਊਸਿੰਗ ਕ੍ਰਾਪਸ਼ਨ ਦਾ ਮੁੱਦਾ ਕਾਫੀ ਖਾਇਰ ਹੈ ਤੇ ਮੈਂ ਮੈਂ ਤਾਂ ਕਿਹਾ ਜੀ ਨਾਂ ਲਾਓ ਕਿਸੇ ਦਾ ਤੇ ਉਹ ਕਹਿੰਦੇ ਵੀ ਆਲਰੇਡੀ ਇਹ ਮੈਨੂੰ ਕੰਪਲੇਂਟ ਹੈਗੀ ਉਹ ਸੀਐਮ ਨੂੰ ਭੇਜੀ ਹੋਈ ਆ ਵੀਰਨਸ ਨੂੰ ਭੇਜੀ ਹੋਈ ਆ ਤੇ ਫਿਰ ਇਹ ਹਾਊਸਿੰਗ ਕਰਨ ਵਾਲੀ ਗੱਲ ਨਹੀਂ ਰਹਿਣ ਜੀ ਉਹ ਸੀਐਮ ਨੂੰ ਭੇਜਦੀ ਫਿਰ ਮੈ ਕੀ ਕਰਾਂਗੇ ਪਰ ਇਹ ਵਾਲੇ ਮੁੱਦੇ ਵਾਸਤੇ ਨੇਮ ਐਂਡ ਸ਼ੇਮ ਕਰਨ ਦਾ ਦੇਸ਼ ਸਾਹਿਬ ਨੂੰ ਪਤਾ ਹੋਣਾ ਹੈ ਕਿਦੋਂ ਪਹਿਲਾਂ ਕੋਈ ਕੰਪਨਿੰਗ ਦੀ ਲੀਅਰ ਸੀ ਕਿਉਂੋਂ ਵੀ ਇਹ ਫੇਸ ਕੀਤਾਗਾ ਜਿਹੜਾ ਵੀ ਜੀੜੀ ਚੁੱਕਣ ਵਾਲਾ ਜਿਹੜਾ ਕੋਈ ਵੀ ਕਾਉਂਸਲਰ ਫੋਨ ਕਰਕੇ ਕਹੇਗਾ ਵੀ ਜੀ ਮੇਰਾ ਬੰਦਾ ਨਾਂ ਚੱਕ ਸਾਪਲੀਮੈਂਟਰੀ ਅਜੰਡਾ ਕੱਢਿਆ ਵੀ ਗਿਆ ਸੀਗਾ ਸਭ ਕੁਝ ਕੀਤਾ ਗਿਆ ਸੀ ਇਸ ਪੈਨ ਨੂੰ 6 ਸਾਲ ਹੋ ਗਏ 6 ਸਾਲ ਬਾਅਦ ਮੁੱਦਾ ਉੱਥੇ ਹੀ ਫੇਰ ਖੜਾ ਹੈ ਉਹ ਕਢਵਾ ਕੇ ਦੇਖ ਲੈਣੇ ਜੀ ਜੇ ਬਾਈਜਨ ਸੇ ਇਹ ਗੱਲ ਹੈਗੀ ਆ ਤੇ ਆਪਾਂ ਅਗਲੀ ਵਾਰੀ ਕਹਾਂਗੇ ਵੀ ਜਿਹੜਾ ਵੀ ਬੰਦਾ ਕੋ ਫੋਨ ਕਰਾਓ ਉਹ ਕੋ ਫੋਨ ਨਾ ਲਓ ਕਾਉਂਸਲਰ ਨਹੀਂ ਕਰਾਉਂਦੇ ਸਫਾਈ ਕਰ ਹਾਊਸਿੰਗ ਸੁਸਾਇਟੀਆਂ ਹਾਂਜੀ ਹਾਊਸਿੰਗ ਸੁਸਾਇਟੀਆਂ ਦਾ ਮੁੱਦਾ ਬਾਰ-ਬਾਰ ਉੱਠਦਾ 82 3 ਦੇ ਤਹਿਤ ਕੋਈ ਅੱਜ ਕਾਉਂਸਲਰ ਨੇ ਗੱਲ ਕੀਤੀ ਵੀ ਨੀਤ ਬਲੇਕ ਜੋ ਸੁਧੂ ਸਾਹਿਬ ਮੰਤਰੀ ਸੀਗੇ ਉਹਨਾਂ ਨੇ ਸਰਕਾਰ ਤੋਂ ਸੀਐਮ ਸਾਹਿਬ ਤੋਂ ਪਾਸ ਕਰਵਾਇਆ ਸੀ ਜਿੱਥੇ ਵੀ ਲੋਕ ਉਹਨਾਂ ਨੇ ਸੁਵਲਦ ਨੂੰ ਨਹੀਂ ਕਹੀ ਜੀ ਆ 100 ਸੈਂਟੀਮੀਟਰ ਨਹੀਂ ਕਹੀ ਜੀ ਆ ਤਾਂ ਉਹ 82 ਦਿਨ ਦਾ ਇੱਕ ਕਾਨੂੰਨ ਬਣਿਆ ਸੀ ਉਹਦੇ ਅਧਾਰ 'ਤੇ ਸਾਰੇ ਜਿਹੜੇ ਕਮੇ ਡਿਵੈਲਪਮੈਂਟ ਦੇ ਕੰਮ ਸ਼ੁਰੂ ਹੋ ਗਏ ਸੀ ਤਾਂ ਇਹ ਸੜਕੀ ਕੰਮ ਹੋਏ ਆ ਪਰ ਉਹ 10-12 ਕਰੋੜ ਦੇ ਕੰਮ ਹੋ ਗਏ ਸੀ ਪਰ ਉਹ ਜੇ ਨਵੀਂ ਸਰਕਾਰ ਆਈ ਤੇ ਜਿਹੜੇ ਸਾਡੇ ਮੌਜੂਦਾ ਸਰਕਾਰ ਨੇ ਆਉਂਦੇ ਸਾਰ ਜਿਹੜਾ ਸੀ ਉਹਦੇ ਰੋਕ ਲਾ ਦਿੱਤੀ ਕਿ ਉਹਨਾਂ ਸੜਕਾਂ ਵਿੱਚ ਬਿਲਕੁਲ ਕੰਮ ਨਹੀਂ ਹੋਊਗਾ ਤੇ ਉਹ ਅੱਜ ਉਹਨਾਂ ਆਪਣੇ ਅੰਦਰੀ ਜੀ ਨੇ ਕਿਹਾ ਹੈ ਉਹ ਕਹਿੰਦੇ ਵੀ ਜੇ ਬਾਈ ਜੀ ਅਸ ਸੀ ਉਹ ਇਹ ਹੋ ਗਿਆ ਸਰਕਾਰਲੇ ਬੰਦੇ ਕੰਮ ਠੀਕ ਹੈ ਇਹ ਤਾਂ ਬੁਰਾ ਕੰਮ ਹੈ ਹਾਈ ਕੋਰਟ ਜਾਣਾ ਮਤੇ ਪਹਿਲਾਂ ਕੀ ਤੁਸੀਂ ਰਿਵਿਊ ਵਾਸਤੇ ਭੇਜ ਰਹੇ ਹੋ ਭੇਜ ਰਹੇ ਜੀ ਭੇਜਿਆ ਉਹ ਅਬਜੈਕਸ਼ਨ ਲੱਗਦਾ ਕਿ ਵਾਪਸ ਆ ਜਾਂਦੇ ਆ ਬਸ ਸਫਾਈ ਕਰਮਚਾਰੀਆਂ ਨੂੰ ਵਾਸਤੇ ਤਾਂ ਆਨ ਦਾ ਫਲੋਰ ਇਹ ਗੱਲ ਕਹੀ ਗਈ ਹੈ ਕਿ ਸਾਡੇ ਤੋਂ ਕ੍ਰਪਸ਼ਨ ਚੱਲ ਰਹੀ ਹੈ ਸੀਨੀਅਰ ਅਫਸਰਜ਼ ਨੇ ਕਾਰਪੋਰੇਸ਼ਨ ਨੂੰ ਪੈਸੇ ਮੰਗਦੇ ਨੇ ਉਹ ਗੱਲਾਂ ਹੀ ਬਾਤੀ ਗਏ ਤਾਂ ਉਹਨਾਂ ਦਾ ਮੈਨੂੰ ਨੌਲੇਜ ਹੈ ਦੇਣ ਕਿ ਆਪਾਂ ਹੁਣ ਉਹਦੇ ਦੇ ਕਾਰਵਾਈ ਕਰਦੇ ਨੇ ਨਹੀਂ ਕਿ ਉਹਨਾਂ ਨੇ ਜਾਤ ਆਧਾਰਿਤ ਗੱਲ ਕੀਤੀ ਹੈ ਮਨੁਵਾਦੀ ਤੇ ਉਹ ਜਿਹੜੇ ਸ਼ਿਕਾਇਤ ਕਰਵਾ ਦਿੱਤੀ ਉਹ ਗੱਲ ਕਹਿ ਕੇ ਗਏ ਨੇ ਪਰ ਉਹ ਜੇ ਮੈਨੂੰ ਰਿਪੋਰਟ ਦੇਣਗੇ ਤਾਂ ਮੈਂ ਕਾਰਵਾਈ ਕਰਦਾ ਹਾਂ